ਹਾਂਜੀ ਵੀਰੋ, ਟਰੈਕਟਰ ਮੇਲਾ YouTube channel 'ਚ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਲਾਲ ਰੰਗ ਦੇ ਬਟਨ ਨੂੰ ਦੱਬ ਕੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਹੀ ਬੈਲ ਆਈਕਨ ਨੂੰ ਦਬਾ ਕੇ ਆਲ ਤੇ ਸੈੱਟ ਕਰ ਲਿਓ, ਤਾਂ ਕਿ ਸਾਡੀਆਂ ਸਾਰੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਪਹੁੰਚ ਸਕੇ। ਤੇ ਨਾਲ ਹੀ ਆ ਸਾਡਾ WhatsApp number ਹੈ ਜੀ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹਦੇ ਉੱਤੇ ਤੁਸੀਂ ਆਪਣੀ ਮਸ਼ੀਨਰੀ, ਪਲਾਟ, ਕੋਠੀਆਂ, ਜ਼ਮੀਨ ਦੀ ਪੰਜ ਤੋਂ ਸੱਤ ਫੋਟੋਆਂ ਜਾਂ ਇੱਕ ਮਿੰਟ ਦੀ ਵੀਡੀਓ ਬਣਾ ਕੇ ਸਾਡੇ WhatsApp number ਤੇ ਸਾਰੀ ਜਾਣਕਾਰੀ ਦੇ ਕੇ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਬਿਲਕੁਲ ਫ੍ਰੀ ਦੇ ਵਿੱਚ ਅਸੀਂ ਆਪਣੇ ਚੈਨਲ ਤੇ ਲਗਾ ਦਿਆਂਗੇ ਜੀ।
ਸਤਿ ਸ਼੍ਰੀ ਅਕਾਲ ਜੀ, ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ 'ਚ। ਅੱਜ ਅਸੀਂ ਲੈ ਕੇ ਆਏ ਟਰਾਲੀ ਵਿਕਾਊ ਹੈ ਜੀ, ਸਾਈਜ਼ ਸਾਢੇ ਅਠਾਰਾਂ ਬਾਏ ਸੱਤ, ਦੋ ਹਜ਼ਾਰ ਵੀਹ ਮਾਡਲ ਹੈ, ਬਲੈਤੀ ਰਿਮ, ਵੱਡੇ ਬੈਰਿੰਗ, ਵਧੀਆ ਰੰਗ paint, double tyre, full accessory, area Adampur Jalandhar. Rate ਮੰਗਿਆ ਦੋ ਲੱਖ ਸੱਠ ਹਜ਼ਾਰ, ਉਨਾਸੀ ਸੱਤ ਸੌ ਅਠੱਤੀ ਛਿਆਹਠ ਇੱਕ ਸੌ ਬਾਹਠ, ਇਸ ਨੰਬਰ ਤੇ ਫੋਨ ਕਰਕੇ ਟਰਾਲੀ ਖਰੀਦ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ, ਟਾਟਾ ਏਸ ਛੋਟਾ ਹਾਥੀ ਵਿਕਾਊ ਹੈ, ਦੋ ਹਜ਼ਾਰ ਤੇਰਾਂ ਮਾਡਲ, ਟਾਇਰ ਨਵੇਂ ਹੈ ਜੀ, ਏਰੀਆ ਬਟਾਲਾ ਗੁਰਦਾਸਪੁਰ। ਛੋਟਾ ਹਾਥੀ ਵਿਕਾਊ ਹੈ ਜੀ, ਦੋ ਹਜ਼ਾਰ ਤੇਰਾਂ ਮਾਡਲ, ਟਾਇਰ ਨਵੇਂ, ਏਰੀਆ ਬਟਾਲਾ ਗੁਰਦਾਸਪੁਰ। ਫੋਨ ਨੰਬਰ ਹੈ ਜੀ ਪਚਾਨਵੇਂ ਜ਼ੀਰੋ ਤੇਰਾਂ ਤਿਰਾਸੀ ਨੌਂ ਸੌ ਸੱਤਰ, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ, ਮੱਝ ਵਿਕਾਊ ਹੈ, ਰੇਟ ਮੰਗਿਆ ਪੈਂਹਠ ਹਜ਼ਾਰ। ਮੱਝ ਵਿਕਾਊ ਹੈ ਜੀ, ਪੈਂਹਠ ਹਜ਼ਾਰ ਰੇਟ ਮੰਗਿਆ। ਫੋਨ ਨੰਬਰ ਨੋਟ ਕਰ ਲਓ ਜੀ, ਤਰੇਹਠ ਪੰਜ ਸੌ ਚਾਰ ਪੈਂਹਠ ਚਾਰ ਸੌ ਉਨਾਸੀ, ਤਰੇਹਠ ਪੰਜ ਸੌ ਚਾਰ ਪੈਂਹਠ ਚਾਰ ਸੌ ਉਨਾਸੀ, ਇਸ ਨੰਬਰ ਤੇ ਫੋਨ ਕਰਕੇ ਮੱਝ ਹੈ ਜਿਹੜੀ ਤੁਸੀਂ ਰੇਟ ਪੈਂਹਠ ਹਜ਼ਾਰ ਖਰੀਦ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ, ਸਵਿਫਟ V D I ਗੱਡੀ ਵਿਕਾਊ ਹੈ, ਦੋ ਹਜ਼ਾਰ ਸੱਤ ਮਾਡਲ ਹੈ, ਨੱਬੇ ਹਜ਼ਾਰ ਕਿਲੋਮੀਟਰ ਚੱਲੀ ਹੈ ਜੀ, ਏਰੀਆ ਜੀ ਪਿੰਡ ਧੂਰਕੋਟ ਨੇੜੇ ਮਾਨਸਾ ਰੋਡ। ਰੇਟ ਮੰਗੇ ਜੀ ਦੋ ਲੱਖ ਪੱਚੀ ਹਜ਼ਾਰ। ਫੋਨ ਨੰਬਰ ਹੈ ਜੀ ਸਤਾਨਵੇਂ ਸੱਤ ਸੌ ਨੱਬੇ ਪੰਤਾਲੀ ਚਾਰ ਸੌ ਇਕਵੰਜਾ, ਇਸ ਨੰਬਰ ਤੇ ਫੋਨ ਕਰਕੇ ਗੱਡੀ ਖਰੀਦ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ, ਅਲਟੋ ਗੱਡੀ ਵਿਕਾਊ ਹੈ ਜੀ, ਏਰੀਆ ਸਿਟੀ ਗਿੱਦੜਬਾਹਾ, ਰੇਟ ਮੰਗੇ ਇੱਕ ਲੱਖ ਪੰਜਾਹ ਹਜ਼ਾਰ। ਅਲਟੋ ਗੱਡੀ ਵਿਕਾਊ ਹੈ ਜੀ, ਸਿਟੀ ਗਿੱਦੜਬਾਹਾ, ਰੇਟ ਮੰਗੇ ਇੱਕ ਲੱਖ ਪੰਜਾਹ ਹਜ਼ਾਰ, ਨੱਬੇ ਚਾਰ ਸੌ ਉੱਨੀ ਤੇਤੀ ਇੱਕ ਸੌ ਅਠਾਸੀ, ਨੱਬੇ ਚਾਰ ਸੌ ਉੱਨੀ ਤੇਤੀ ਇੱਕ ਸੌ ਅਠਾਸੀ, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ, ਫੀਏਟ ਗੱਡੀ ਵਿਕਾਊ ਹੈ, ਦੋ ਹਜ਼ਾਰ ਪੰਜ ਮਾਡਲ, ਰੇਟ ਮੰਗਿਆ ਜੀ ਸੱਠ ਹਜ਼ਾਰ ਡਿਮਾਂਡ ਹੈ, ਏਰੀਆ ਜੀ ਮਲੇਰਕੋਟਲਾ। ਇਨੋਵਾ ਗੱਡੀ ਵਿਕਾਊ ਹੈ ਇੱਕ, ਟੌਪ ਮਾਡਲ ਦੋ ਹਜ਼ਾਰ ਦਸ ਹੈ, ਚਾਰ ਲੱਖ ਪੱਚੀ ਹਜ਼ਾਰ ਡਿਮਾਂਡ ਹੈ ਜੀ, ਉਨਾਸੀ ਸੱਤ ਸੌ ਛੱਤੀ ਜ਼ੀਰੋ ਪੈਂਹਠ ਜ਼ੀਰੋ ਛੇ, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ, ਰੋਟਾਵੀਟਰ ਵਿਕਾਊ ਹੈ, ਅੱਠ ਫੁੱਟ ਐਮਬੀ ਕੰਪਨੀ ਦਾ, ਰੇਟ ਮੰਗੇ ਜੀ ਪਚਵੰਜਾ ਹਜ਼ਾਰ, ਕੰਡੀਸ਼ਨ ਪਚੱਤਰ ਪਰਸੈਂਟ, ਏਰੀਆ ਜੀ ਪਿੰਡ ਕਲੇਰ ਕਲਾਂ ਗੁਰਦਾਸਪੁਰ, ਛਿਆਨਵੇਂ ਚਾਰ ਸੌ ਸਤਾਹਠ ਛਿਹੱਤਰ ਸੱਤ ਸੌ ਚੌਵੀ, ਇਸ ਨੰਬਰ ਤੇ ਫੋਨ ਕਰਕੇ ਰੋਟਾਵੀਟਰ ਜਿਹੜਾ ਤੁਸੀਂ ਖਰੀਦ ਸਕਦੇ ਹੋ।
ਅੱਗੇ ਗੱਲ ਕਰਦੇ ਹਾਂ ਜੀ, ਆਲਟੋ L X I ਗੱਡੀ ਵਿਕਾਊ ਹੈ, ਦੋ ਹਜ਼ਾਰ ਗਿਆਰਾਂ ਮਾਡਲ, ਰੇਟ ਮੰਗੇ ਇੱਕ ਲੱਖ ਪੰਤਾਲੀ ਹਜ਼ਾਰ, ਏਰੀਆ ਬੋਹਾ। ਫੋਨ ਨੰਬਰ ਹੈ ਜੀ ਸਤਾਨਵੇਂ ਅੱਠ ਇੱਕ ਤਿੰਨ ਚਾਲੀ ਦੋ ਪੰਜਾਹ, ਸਤਾਨਵੇਂ ਅੱਠ ਇੱਕ ਤਿੰਨ ਚਾਲੀ ਦੋ ਪੰਜਾਹ। ਇਸ ਨੰਬਰ ਤੇ ਫੋਨ ਕਰਕੇ ਗੱਡੀ ਖਰੀਦ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ, ਆਇਸ਼ਰ ਦੋ ਸੌ ਇਕਤਾਲੀ ਐਨ ਸੀ ਟਰੈਕਟਰ ਵਿਕਾਊ ਹੈ ਜੀ। ਮਾਡਲ ਹੈ ਉੱਨੀ ਸੌ ਅਠਾਨਵੇਂ, ਏਰੀਆ ਬਠਿੰਡਾ, ਟਾਇਰ ਪੰਜਾਹ ਪਰਸੈਂਟ, ਅਗਲੇ ਨੱਬੇ ਪਰਸੈਂਟ। ਰੇਟ ਮੰਗੇ ਜੀ ਇੱਕ ਲੱਖ ਪੰਜਾਹ ਹਜ਼ਾਰ। ਨੜਿਨਵੇਂ ਇੱਕ ਸੌ ਉਣਾਹਠ ਸਤੱਤਰ ਸੱਤ ਸੌ ਬਾਹਠ, ਨੜਿਨਵੇਂ ਇੱਕ ਸੌ ਉਣਾਹਠ ਸਤੱਤਰ ਸੱਤ ਸੌ ਬਾਹਠ, ਇਸ ਨੰਬਰ ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ, ਟਰਾਲੀ ਵਿਕਾਊ ਹੈ। ਟਰਾਲੀ ਦਾ ਸਾਈਜ਼ ਹੈ ਬਾਰਾਂ ਬਾਏ ਛੇ ਪੁਆਇੰਟ ਪੰਜ, ਵੈਰੀ ਗੁੱਡ ਕੰਡੀਸ਼ਨ, ਟਾਇਰ ਪੰਜਾਹ ਪਰਸੈਂਟ, ਫੁੱਲ ਹੈਵੀ, ਏਰੀਆ ਜੀ ਮੰਡਵਾਲ ਰਾਜਪੁਰਾ। ਰੇਟ ਮੰਗੇ ਜੀ ਸੱਤਰ ਹਜ਼ਾਰ। ਪਚਾਨਵੇਂ ਜ਼ੀਰੋ ਚੌਦਾਂ ਤਰਤਾਲੀ ਨੌ ਸੌ ਚੌਦਾਂ, ਇਸ ਨੰਬਰ ਤੇ ਫੋਨ ਕਰਕੇ ਟਰਾਲੀ ਬਾਰਾਂ ਬਾਏ ਛੇ ਪੁਆਇੰਟ ਪੰਜ ਦੀ ਹੈ ਜਿਹੜੀ ਤੁਸੀਂ ਖਰੀਦ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ, ਫੋਰਡ ਛੱਤੀ ਸੌ ਟਰੈਕਟਰ ਵਿਕਾਊ ਹੈ ਜੀ। ਮਾਡਲ ਹੈ ਉੱਨੀ ਸੌ ਚੁਰਾਨਵੇਂ, ਰੇਟ ਮੰਗੇ ਇੱਕ ਲੱਖ ਚਾਲੀ ਹਜ਼ਾਰ। ਇੱਕ ਟਰਾਲੀ ਹੈ ਜੀ ਜਾਲ ਵਾਲੀ, ਰੇਟ ਮੰਗੇ ਪਚਾਸੀ ਹਜ਼ਾਰ। ਅਠਾਨਵੇਂ ਇੱਕ ਸੌ ਪੰਤਾਲੀ ਪੰਤਾਲੀ ਤਿੰਨ ਸੌ ਛਿਆਨਵੇਂ, ਅਠਾਨਵੇਂ ਇੱਕ ਸੌ ਪੰਤਾਲੀ ਪੰਤਾਲੀ ਤਿੰਨ ਸੌ ਛਿਆਨਵੇਂ, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ, ਪੋਲੋ V D I ਗੱਡੀ ਵਿਕਾਊ ਹੈ, ਦੋ ਹਜ਼ਾਰ ਬਾਰਾਂ ਮਾਡਲ, ਅਠੱਤਰ ਹਜ਼ਾਰ ਕਿਲੋਮੀਟਰ ਚੱਲੀ ਹੈ ਜੀ, ਓਰੀਜਨਲ ਚੱਲੀ ਹੈ, ਏਰੀਆ ਸਮਾਣਾ। ਸਤਾਨਵੇਂ ਅੱਠ ਸੌ ਦਸ ਜ਼ੀਰੋ ਚੌਵੀ ਨੜਿਨਵੇਂ, ਸਤਾਨਵੇਂ ਅੱਠ ਸੌ ਦਸ ਜ਼ੀਰੋ ਚੌਵੀ ਨੜਿਨਵੇਂ, ਇਸ ਨੰਬਰ ਤੇ ਫੋਨ ਕਰਕੇ ਗੱਡੀ ਤੁਸੀਂ ਖਰੀਦ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ, ਫੋਰਡ ਐਂਡੈਵਰ ਗੱਡੀ ਵਿਕਾਊ ਆ, ਕਾਗਜ਼ ਪੂਰੇ ਆ, ਏਰੀਆ ਸਰਹੰਦ ਫਤਿਹਗੜ੍ਹ ਸਾਹਿਬ। ਇਹ ਵੀਰ ਬਾਹਰ ਰਹਿੰਦੇ ਆ, ਤੁਸੀਂ WhatsApp ਰਾਹੀਂ ਕਾਲ ਕਰ ਸਕਦੇ ਹੋ। ਨੰਬਰ ਨੋਟ ਕਰ ਲਓ ਜੀ, ਡਬਲ ਜ਼ੀਰੋ ਉਨਤਾਲੀ ਤੇਤੀ ਚੌਦਾਂ ਪੈਂਤੀ ਬਹੱਤਰ ਸਤਾਈ, ਇਸ ਨੰਬਰ ਤੇ ਤੁਸੀਂ WhatsApp ਰਾਹੀਂ ਕਾਲ ਕਰਕੇ ਗੱਡੀ ਖਰੀਦ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ, ਕੜਕਨਾਥ ਮੁਰਗੇ ਅਤੇ ਮੁਰਗੀਆਂ ਵਿਕਾਊ ਨੇ ਜੀ। ਏਜ ਸੱਤ ਅੱਠ ਮਹੀਨੇ, ਅੰਡੇ ਦੇਣ ਵਾਲੀਆਂ ਮੁਰਗੀਆਂ ਨੇ। ਰੇਟ ਮੰਗੇ ਜੀ ਪੰਦਰਾਂ ਸੌ ਜੋੜੇ ਦਾ, ਇੱਕ ਜੋੜੇ ਦਾ ਰੇਟ ਹੈ ਜੀ ਪੰਦਰਾਂ ਸੌ। ਏਰੀਆ ਜੀ ਪਿੰਡ ਕਟਾਨੀ ਲੁਧਿਆਣਾ। ਸੱਤਰ ਜ਼ੀਰੋ ਚੁਰਾਨਵੇਂ ਅਠਾਹਠ ਨੌ ਸੌ ਸਤਾਰਾਂ, ਸੱਤਰ ਜ਼ੀਰੋ ਚੁਰਾਨਵੇਂ ਅਠਾਹਠ ਨੌ ਸੌ ਸਤਾਰਾਂ, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਅੱਗੇ ਗੱਲ ਕਰਦੇ ਆ ਜੀ, ਕਰੇਟਾ ਇੱਕ ਪੁਆਇੰਟ ਚਾਰ ਗੱਡੀ ਵਿਕਾਊ ਹੈ ਜੀ, ਡੀਜ਼ਲ ਦੀ ਗੱਡੀ ਹੈ, ਦੋ ਹਜ਼ਾਰ ਸਤਾਰਾਂ model, heavy music system. Rate ਮੰਗੇ ਜੀ ਅੱਠ ਲੱਖ ਨੱਬੇ ਹਜ਼ਾਰ ਡਿਮਾਂਡ ਹੈ ਜੀ। ਏਰੀਆ ਬਟਾਲਾ ਗੁਰਦਾਸਪੁਰ। ਅਠੱਤਰ ਇੱਕ ਸੌ ਸੰਤਾਲੀ ਸੱਤਰ ਡਬਲ ਜ਼ੀਰੋ ਸੱਤ, ਇਸ ਨੰਬਰ ਤੇ ਫੋਨ ਕਰਕੇ ਗੱਡੀ ਖਰੀਦ ਸਕਦੇ ਹੋ। ਤੇ ਅੱਗੇ ਗੱਲ ਕਰਦੇ ਹਾਂ ਜੀ, ਆਇਸ਼ਰ ਤਿੰਨ ਸੌ ਚੌਂਹਠ ਐਨਸੀ ਟਰੈਕਟਰ ਵਿਕਾਊ ਹੈ ਜੀ, ਮਾਡਲ ਉੱਨੀ ਸੌ ਪਚਾਨਵੇਂ, ਟਾਇਰ ਪੰਜਾਹ percent, H R number, rate ਮੰਗਿਆ ਸਤਾਨਵੇਂ ਹਜ਼ਾਰ ਡਿਮਾਂਡ ਹੈ ਜੀ। ਏਰੀਆ ਜੀ ਪਿੰਡ ਮੰਡੀ ਖੁਰਦ ਬਠਿੰਡਾ, ਬਾਹਠ ਤਿੰਨ ਸੌ ਤਰਾਨਵੇਂ ਪਚਵੰਜਾ ਅੱਠ ਸੌ ਛੱਬੀ, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ, ਕਰਤਾਰ ਚਾਰ ਹਜ਼ਾਰ ਕੰਬਾਈਨ ਵਿਕਾਊ ਆ, ਦੋ ਹਜ਼ਾਰ ਬਾਰਾਂ ਮਾਡਲ, ਟਾਇਰ ਅੱਸੀ percent, zero point ਦੋ ਇੰਜਨ, ਰੇਟ ਤੇਰਾਂ ਲੱਖ ਡਿਮਾਂਡ, ਐਸਐਮਐਸ ਨਾਲ ਅਠਾਨਵੇਂ ਸੱਤ ਸੌ ਅਠੱਤਰ ਚੁਰੰਜਾ ਨੌ ਸੌ ਇਕਵੰਜਾ, ਅਠਾਨਵੇਂ ਸੱਤ ਸੌ ਅਠੱਤਰ ਚੁਰੰਜਾ ਨੌ ਸੌ ਇਕਵੰਜਾ, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ। ਅੱਗੇ ਗੱਲ ਕਰਦੇ ਹਾਂ ਜੀ, ਪਿਓਰ ਐਚ ਐਫ ਨਸਲ ਦੀ ਗਾਂ ਵਿਕਾਊ ਆ, ਤੋਕੜ ਹੈ, ਦੁੱਧ ਦਸ ਕਿਲੋ, ਏਰੀਆ ਬਠਿੰਡਾ, ਰੇਟ ਮੰਗਿਆ ਜੀ ਪੱਚੀ ਹਜ਼ਾਰ। ਇੱਕ ਐਚ ਐਫ ਨਸਲ ਦੀ ਬੱਛੀ ਵਿਕਾਊ, ਇਹਦਾ ਰੇਟ ਗਿਆਰਾਂ ਹਜ਼ਾਰ। ਫੋਨ ਨੰਬਰ ਨੋਟ ਕਰ ਲਓ ਜੀ, ਅਠਾਨਵੇਂ ਪੰਜ ਸੌ ਚੁਰੰਜਾ ਸੱਤਰ ਪੰਜ ਸੌ ਛੱਤੀ, ਅਠਾਨਵੇਂ ਪੰਜ ਸੌ ਚੁਰੰਜਾ ਸੱਤਰ ਪੰਜ ਸੌ ਛੱਤੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਐਚ ਐਫ ਨਸਲ ਦੀ ਗਾਂ ਅਤੇ ਬੱਛੀ ਖਰੀਦ ਸਕਦੇ ਹੋ। ਜਲਦੀ ਜਲਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਲਾਈਕ ਕਰ ਦਿਆ ਕਰੋ, ਕਮੈਂਟ ਕਰਕੇ ਸੁਝਾਅ ਜ਼ਰੂਰ ਦਿਓ। ਬਣੇ ਰਹੋ ਤੁਸੀਂ ਸਾਡੇ ਚੈਨਲ ਦੇ ਨਾਲ ਇਸੇ ਤਰ੍ਹਾਂ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।